ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰਿਓ, ਆਪਾਂ ਆਨੰਦਮਈ ਵਿਚਾਰ ਸਾਂਝੀ ਕਰੀਏ। ਜੋ ਸੱਚ ਹੈ, ਉਹ ਇਹ ਹੈ ਕਿ ਵਾਹਿਗੁਰੂ ਹੀ, ਪਰਮੇਸ਼ਰ ਹੀ ਇੱਕ ਤੋਂ ਅਨੇਕ ਹੋ ਕੇ ਆਪਣੀ ਖੇਲ ਖੇਲ ਰਿਹਾ ਹੈ। ਉਹਦੀ ਰਚਨਾ ਦਾ ਕੋਈ ਅੰਤ ਨਹੀਂ ਹੈ। ਕਿੰਨੇ ਕੁ ਬ੍ਰਹਮੰਡ ਨੇ, ਕਿੰਨੀਆਂ ਧਰਤੀਆਂ ਨੇ, ਕਿੰਨੇ ਸੂਰਜ ਨੇ, ਕਿੰਨੇ ਚੰਦ ਨੇ, ਕੋਈ ਅੰਤ ਨਹੀਂ ਹੈ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ। ਉਹ ਬਹੁਤ ਵੱਡਾ ਹੈ, ਬੇਅੰਤ ਹੈ ਤੇ ਉਹਦੀ ਰਚਨਾ ਵੀ ਬੇਅੰਤ ਹੈ। ਇਹ ਤਾਂ ਹੈ ਸੱਚਾਈ, ਇਹ ਤਾਂ ਹੈ ਅੰਤਿਮ ਸੱਚ, ਜਿੱਥੇ ਅਸੀਂ ਪਹੁੰਚਣਾ ਹੈ। ਇਸ ਤੋਂ ਉਰੇ ਬਹੁਤ ਕੁਝ ਹੈ। ਉਹਦੇ ਬਾਰੇ ਸਾਨੂੰ ਸਾਡੇ ਗ੍ਰੰਥ, ਗੁਰੂ, ਸਾਧੂ, ਸੰਤ, ਮਹਾਤਮਾ ਅਨੁਭਵੀ ਬਚਨ ਸੁਣਾ ਕੇ ਸਾਨੂੰ ਉਹਦੇ ਵੱਲ ਜਾਣ ਦੀ ਪ੍ਰੇਰਣਾ ਕਰਦੇ ਨੇ। ਅੱਜ ਕੱਲ੍ਹ ਜਦੋਂ ਸਾਨੂੰ ਕੋਈ ਫੋਨ ਆਉਂਦਾ ਹੈ ਕਿ ਕੋਈ ਚੜ੍ਹਾਈ ਕਰ ਗਿਆ, ਭੋਗ ਹੈ, ਅੰਤਿਮ ਅਰਦਾਸ ਹੈ, ਅਸੀਂ ਉੱਥੇ ਜਾਂਦੇ ਹਾਂ, ਸ਼ਾਮਲ ਹੁੰਦੇ ਹਾਂ, ਦਾਸ ਕੀਰਤਨ ਕਰਨ ਜਾਂਦਾ ਹੈ, ਤਾਂ ਉੱਥੇ ਮਾਹੌਲ ਜਿਹੜਾ ਹੁੰਦਾ ਹੈ, ਉਹ ਅਜੀਬ ਮਾਹੌਲ ਹੁੰਦਾ ਉੱਥੇ। ਅਰਦਾਸ ਵਿੱਚ ਪਾਠੀ ਸਿੰਘ ਅਰਦਾਸ ਕਰ ਦਿੰਦਾ ਹੈ, ਕਹਿਤ ਕਬੀਰ ਸੁਨੋ ਰੇ ਸੰਤੋ, ਖੇਤ ਹੀ ਕਰੋ ਨਿਬੇਰਾ। ਅਬ ਕੀ ਬਾਰ ਬਖਸ਼ ਬੰਦੇ ਕੋ, ਬਹੁਰ ਨਾ ਭੌਜਲ ਫੇਰਾ। ਜੋ ਘਰ ਛੱਡ ਗਵਾਵਣਾ, ਸੋ ਲੱਗਾ ਮਨ ਮਾਹੇ। ਜਿੱਥੇ ਜਾਏ ਤੁਧ ਵਰਤਣਾ, ਤਿਸ ਕੀ ਚਿੰਤਾ ਨਾਹਿ। ਐਸਾ ਮਾਹੌਲ ਹੁੰਦਾ ਉੱਥੇ। ਲੱਗੀ ਆਵੈ ਸਹੁਰੈ, ਨਿਤ ਨਾ ਪੀਆ ਹੋਏ।
ਉੱਥੇ ਜੋ ਬਚਨ ਚੱਲਦੇ ਨੇ, ਉਹ ਚੱਲਦੇ ਨੇ ਤਿਆਗ ਦੇ, ਕਿ ਇਸ ਸੰਸਾਰ ਨੂੰ ਛੱਡ ਜਾਣਾ ਹੈ, ਇਹਨਾਂ ਪਦਾਰਥਾਂ ਨੂੰ ਛੱਡ ਜਾਣਾ ਹੈ, ਇਹ ਸੋਨਾ ਚਾਂਦੀ ਛੱਡ ਜਾਣਾ ਹੈ, ਇਹ ਸਾਥੀ ਬੇਲੀ ਮਿੱਤਰ ਸਭ ਛੱਡ ਜਾਣੇ ਨੇ, ਤੇ ਵੱਡੀ ਬਾਤ ਇਹ ਸਰੀਰ ਛੱਡ ਜਾਣਾ ਹੈ। ਮੌਤ ਅੱਖਰ ਜਿਹੜਾ ਹੈ, ਇਹ ਕੋਈ ਜ਼ਿਆਦਾ ਕਲੀਅਰ ਨਹੀਂ ਕਰਦਾ ਗੱਲ। ਮਰ ਜਾਣਾ, ਡੈਥ ਹੋ ਜਾਣੀ, ਇਹ ਜਿਹੜੇ ਅੱਖਰ ਨੇ ਇਹ ਜ਼ਿਆਦਾ ਸਾਫ਼-ਸਾਫ਼ ਹਕੀਕਤ ਬਿਆਨ ਨਹੀਂ ਕਰਦੇ। ਆਹ ਜਿਹੜਾ ਅੱਖਰ ਹੈ ਨਾ, ਛੱਡ ਜਾਣਾ, ਤਿਆਗ ਦੇਣਾ, ਇਹ ਬੜਾ ਪਿਆਰਾ ਅੱਖਰ ਹੈ। ਇਹਦੇ ਵਿੱਚੋਂ ਬਹੁਤ ਜ਼ਿਆਦਾ ਸਾਨੂੰ ਗਿਆਨ ਮਿਲਦਾ। ਇਹ ਸੱਚਾਈ ਹੈ, ਅਸੀਂ ਸੱਚ ਬੋਲਦੇ ਹਾਂ। ਉਹ ਵੱਖਰੀ ਗੱਲ, ਅਸੀਂ ਇਹਦੇ ਉੱਤੇ ਵਿਚਾਰ ਨਹੀਂ ਕਰਦੇ। ਛੱਡ ਜਾਣਾ, ਛੱਡ ਦੇਣਾ, ਕਹਿੰਦੇ ਜੀ ਸਰੀਰ ਛੱਡ ਗਿਆ, ਸਰੀਰ ਨੂੰ ਤਿਆਗਤਾ, ਪੰਜ ਭੂਤਕ ਸਰੀਰ ਦਾ ਤਿਆਗ ਕਰ ਗਏ। ਕਿਹਨੇ ਤਿਆਗ ਦਿੱਤਾ ਸਰੀਰ ਨੂੰ? ਅਸੀਂ ਸਰੀਰ ਨੂੰ ਤਿਆਗ ਦਿੱਤਾ। ਇਸ ਮਨੁੱਖ ਨੇ ਇਸ ਸਰੀਰ ਨੂੰ ਤਿਆਗ ਦਿੱਤਾ। ਇਹਦਾ ਮਤਲਬ ਇਹ ਹੈ ਵੀ ਜਿਹੜੀ ਚੀਜ਼ ਨੂੰ ਤਿਆਗਿਆ ਜਾਵੇ, ਉਹ ਕਦੇ ਇਹਨੇ ਧਾਰਨ ਵੀ ਕੀਤੀ ਹੋਣੀ ਆ, ਕਦੇ ਇਸ ਮਕਾਨ 'ਚ ਆਇਆ ਹੋਣਾ ਹੈ। ਅੱਜ ਇਹ ਮਕਾਨ ਨੂੰ ਖਾਲੀ ਕਰਤਾ ਇਹਨੇ, ਸਰੀਰ ਛੱਡ ਗਿਆ, ਛੱਡਤਾ ਇਹ ਸਰੀਰ ਨੂੰ। ਅਸੀਂ ਇਸ ਸਰੀਰ ਦੇ ਟੈਂਪਰੇਰੀ ਮਾਲਕ ਹਾਂ। ਅਸੀਂ ਇਸ ਸਰੀਰ ਦੇ ਟੈਂਪਰੇਰੀ ਮਾਲਕ ਹਾਂ। ਸਾਡੇ ਕਰਕੇ ਇਹ ਸਰੀਰ ਚੱਲਦਾ ਹੈ, ਸਾਡੀ ਸ਼ਕਤੀ ਨਾਲ ਇਹ ਸਰੀਰ ਚੱਲਦਾ ਹੈ। ਜਦੋਂ ਅਸੀਂ ਇਸ ਸਰੀਰ ਨੂੰ ਛੱਡ ਜਾਂਦੇ ਹਾਂ ਤਾਂ ਫਿਰ ਇਹ ਚੱਲ ਨਹੀਂ ਸਕਦਾ, ਇਹ ਖਤਮ ਹੋ ਜਾਂਦਾ ਹੈ, ਇਹ ਗਲ ਜਾਂਦਾ ਹੈ, ਇਹ ਮਿੱਟੀ ਹੋ ਜਾਂਦਾ ਹੈ, ਕਿਉਂਕਿ ਅਸੀਂ ਇਸ ਸਰੀਰ ਨੂੰ ਛੱਡਤਾ, ਰਹਿਣ ਵਾਲੇ ਨੇ ਇਸ ਸਰੀਰ ਨੂੰ ਛੱਡਤਾ। ਮਕਾਨ ਜਿਹੜਾ ਕਿਰਾਏਦਾਰ ਸੀ, ਉਹਨੇ ਘਰ ਨੂੰ ਛੱਡਤਾ, ਮਕਾਨ ਨੂੰ ਖਾਲੀ ਕਰਤਾ। ਕੀ ਖਾਲੀ ਕਰਤਾ?
ਜਿਹੜੀ ਆਪਣੀ ਕਮਾਈ ਹੋਈ ਪੂੰਜੀ ਸੀ ਘਰ ਵਿੱਚ, ਫਰਿੱਜਾਂ ਸੀ, ਟੀਵੀ ਸੀ, ਅਲਮਾਰੀਆਂ ਸੀ, ਬੈੱਡ ਸੀ, ਇਹਦੀ ਕਮਾਈ ਹੋਈ ਪੂੰਜੀ, ਉਹਨੂੰ ਚੁੱਕ ਕੇ ਕਿਤੇ ਹੋਰ ਘਰ ਚ ਲੈ ਜਾਂਦਾ। ਤੇ ਐਵੇਂ ਜਿਵੇਂ ਜੋ ਇਹ ਜੀਵ ਇਸ ਘਰ ਵਿੱਚ ਕਮਾਉਂਦਾ ਹੈ, ਪਾਪ ਜਾਂ ਪੁੰਨ, ਇਹੀ ਕਮਾਉਂਦਾ, ਹੋਰ ਤਾਂ ਕੁਛ ਨਹੀਂ ਕਮਾਉਂਦਾ। ਇਹ ਸੰਸਾਰ 'ਚ ਇਹਦੇ ਕਮਾਉਣ ਨੂੰ ਕੀ ਹੈ? ਇਹੀ ਕੁਛ ਹੈ। ਪੁੰਨ ਕਰ ਲਏਗਾ, ਚੰਗੇ ਕੰਮ ਕਰ ਲਏਗਾ, ਮਾੜੇ ਕੰਮ ਕਰ ਲਏਗਾ, ਸਤੋਗੁਣੀ ਕੰਮ ਕਰ ਲਏਗਾ, ਰਜੋਗੁਣੀ ਕਰ ਲਏਗਾ, ਤਮੋਗੁਣੀ ਕਰ ਲਏਗਾ, ਕਿਉਂਕਿ ਤਿੰਨ ਤਰ੍ਹਾਂ ਨਾਲ ਮਾਇਆ ਵਿਆਪਦੀ ਹੈ ਇਹਨੂੰ। ਤੀਨ ਵਿਆਪੈ ਜਗਤ ਕੋ, ਤੁਰੀਆ ਪਾਵੈ ਕੋਇ। ਚੌਥੀ ਚੀਜ਼ ਦੀ ਇਹਨੂੰ ਪਛਾਣ ਨਹੀਂ ਹੈ। ਤਿੰਨ ਅਵਸਥਾ ਦਾ ਇਹਨੂੰ ਪਤਾ ਹੈ, ਪਤਾ ਨਹੀਂ ਹੈ ਇਹਦੇ ਤੇ ਵਰਤਦੀਆਂ ਨੇ, ਇਹਨੂੰ ਵਿਆਪਦੀਆਂ ਨੇ, ਇਹਨਾਂ ਨੇ ਘੇਰਿਆ ਹੋਇਆ ਇਹਨੂੰ ਤਿੰਨ ਅਵਸਥਾ ਨੇ, ਰਜੋ ਤਮੋ ਸਤੋ। ਇਹਨਾਂ ਵਿੱਚ ਇਹ ਕਰਮ ਕਰਦਾ ਹੈ, ਇਹੀ ਇਹਦੀ ਪੂੰਜੀ ਬਣ ਜਾਂਦੀ ਹੈ। ਫਿਰ ਇਹਨੂੰ ਨਾਲ ਲੈ ਕੇ ਜਾਂਦਾ ਹੈ, ਇਹ ਸਰੀਰ ਨੂੰ ਛੱਡ ਦਿੰਦਾ ਹੈ। ਜਿਉਂ ਹੀ ਇਸ ਸਰੀਰ ਨੂੰ ਛੱਡਦਾ ਹੈ, ਇਹ ਸਰੀਰ ਮਿੱਟੀ ਹੋ ਜਾਂਦਾ ਹੈ। ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਸਾਡੇ ਇਸ ਸਰੀਰ ਨਾਲ ਜਦੋਂ ਛੱਡ ਦਿੰਦੇ ਆ ਇਹਨੂੰ, ਤਾਂ ਇਹਦੇ ਵਿੱਚ ਕੋਈ ਹਰਕਤ ਨਹੀਂ ਰਹਿੰਦੀ। ਇਹਦਾ ਮਤਲਬ ਅਸੀਂ ਪਾਵਰ ਹਾਊਸ ਹਾਂ, ਅਸੀਂ ਹੀ ਸ਼ਕਤੀ ਦਾ ਕੇਂਦਰ ਹਾਂ, ਅਸੀਂ ਹੀ ਸ਼ਕਤੀ ਦਾ ਪੁੰਜ ਹਾਂ। ਸਾਡੇ ਕਰਕੇ ਹੀ ਇਹ ਸਰੀਰ ਚੱਲਦਾ ਹੈ। ਅਸੀਂ ਹੀ ਚੇਤਨ ਹਾਂ, ਅਸੀਂ ਹੀ ਅਵੇਅਰ ਹਾਂ, ਅਸੀਂ ਹੀ ਆਤਮਾ ਹਾਂ। ਅਸੀਂ ਆਤਮਾ ਹਾਂ, ਅਸੀਂ ਸਰੀਰ ਨਹੀਂ ਹਾਂ। ਅਸੀਂ ਇਹ ਸਰੀਰ ਨੂੰ ਕਦੇ ਧਾਰਨ ਕੀਤਾ ਸੀ, ਪਿੱਛੋਂ ਕੋਈ ਮਕਾਨ ਖਾਲੀ ਕਰਕੇ ਆਏ ਸੀ, ਅਸੀਂ ਇਹ ਸਰੀਰ ਨੂੰ ਧਾਰਨ ਕੀਤਾ ਸੀ, ਅਸੀਂ ਇਸ ਘਰ ਨੂੰ ਧਾਰਨ ਕੀਤਾ ਸੀ। ਤੇ ਹੁਣ ਸਮਾਂ ਆਉਣ ਤੇ ਅਸੀਂ ਇਹ ਸਰੀਰ ਨੂੰ ਛੱਡ ਰਹੇ ਹਾਂ। ਸਮਾਨ ਵਿੱਚੋਂ ਚੱਕ ਲਿਆ, ਉਹ ਸਮਾਨ ਜਾ ਕੇ ਅਸੀਂ ਫੇਰ ਅਗਲੇ ਘਰ 'ਚ ਰੱਖ ਲੈਣਾ, ਭਾਵ ਨਵਾਂ ਸਰੀਰ ਧਾਰਨ ਕਰ ਲੈਣਾ। ਉੱਥੇ ਕੁਝ ਕਰਮ ਕਰਾਂਗੇ, ਫਿਰ ਉਹਨਾਂ ਕਰਮਾਂ ਦੀਆਂ ਗਠੜੀਆਂ ਬੰਨ੍ਹ ਕੇ ਅਸੀਂ ਉਹ ਘਰ ਖਾਲੀ ਕਰ ਦੇਵਾਂਗੇ, ਫਿਰ ਅਸੀਂ ਹੋਰ ਨਵੇਂ ਘਰ ਸਮਾਨ ਰੱਖ ਲਵਾਂਗੇ। ਹੁਣ ਇਸ ਖਾਲੀ ਕਰਨ ਨੂੰ, ਧਾਰਨ ਕਰਨ ਨੂੰ ਜਾਂ ਛੱਡਣ ਨੂੰ, ਸਰੀਰ ਧਾਰਨ ਕਰਨ ਨੂੰ ਇਹਨੂੰ ਲੱਖਾਂ ਸਾਲ ਹੋ ਗਏ। ਇਹੀ ਕੰਮ ਕਰੀ ਜਾਂਦਾ। ਸਮਾਨ ਚੱਕਦਾ ਉਹ ਚ, ਸਮਾਨ ਚੱਕਦਾ ਉਸ ਘਰ 'ਚ। ਆ ਚੰਡੀਗੜ੍ਹ 'ਚ ਲੋਕ ਕਿਰਾਏ ਤੇ ਰਹਿੰਦੇ ਨੇ, ਚੰਡੀਗੜ੍ਹ 'ਚ ਦੋ ਹਿੱਸਾ ਲੋਕ ਕਿਰਾਏ ਤੇ ਰਹਿੰਦੇ ਨੇ, ਇੱਕ ਹਿੱਸਾ ਮਾਲਕੀ ਹੈ ਉਹਨਾਂ ਦੀ। ਕਿਵੇਂ ਪਤਾ ਲੱਗੇ? ਤਿੰਨ ਮੰਜ਼ਲਾ ਬਿਲਡਿੰਗਾਂ ਨੇ ਚੰਡੀਗੜ੍ਹ 'ਚ ਜ਼ਿਆਦਾ, ਤੇ ਇੱਕ ਮੰਜ਼ਲ ਤੇ ਮਕਾਨ ਮਾਲਕ ਰਹਿੰਦਾ, ਦੋ ਮੰਜ਼ਲਾਂ ਤੇ ਕਿਰਾਏਦਾਰ ਰਹਿੰਦੇ ਨੇ। ਇਹਦਾ ਮਤਲਬ ਦੋ ਹਿੱਸੇ ਦੇ ਚੰਡੀਗੜ੍ਹ 'ਚ ਕਿਰਾਏ ਤੇ ਲੋਕ ਰਹਿੰਦੇ ਨੇ। ਉਹ ਲੱਗਿਆ ਰਹਿੰਦਾ ਜੀ, ਸਾਲ 2 ਸਾਲਾਂ ਬਾਅਦ, 4 ਸਾਲਾਂ ਬਾਅਦ ਸਮਾਨ ਲੱਦ ਕੇ ਉਸ ਘਰ 'ਚ, ਸਮਾਨ ਲੱਦ ਕੇ ਉੱਥੇ, ਸਮਾਨ ਲੱਦ ਕੇ ਉੱਥੇ। ਆਪਣਾ ਮਕਾਨ ਨਹੀਂ ਮਿਲਦਾ। ਇਹੀ ਹਾਲਤ ਹੈ ਇਸ ਜੀਵ ਦੀ। ਇਹ ਆਪਣਾ ਸਮਾਨ ਚੱਕ ਕੇ ਕਦੇ ਉਹ ਸਰੀਰ 'ਚ, ਕਦੇ ਉਹ ਸਰੀਰ 'ਚ, ਕਦੇ ਉਸ ਟੈਂਪਰੇਰੀ ਘਰ 'ਚ, ਕਦੇ ਉਸ ਟੈਂਪਰੇਰੀ ਘਰ 'ਚ। ਇਹਨੇ ਆਪਣਾ ਨਿੱਜ ਦਾ ਘਰ ਬਣਾਇਆ ਹੀ ਨਹੀਂ, ਇਹਨੇ ਆਪਣਾ ਘਰ ਬਣਾਇਆ ਹੀ ਨਹੀਂ। ਜਿਹਨੂੰ ਮਹਾਰਾਜ ਕਹਿੰਦੇ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ। ਤੂੰ ਆਪਣੇ ਘਰ 'ਚ ਚਲਿਆ ਜਾ, ਜਿੱਥੋਂ ਤੈਨੂੰ ਮੁੜ ਕੇ ਕੋਈ ਖਾਲੀ ਕਰਨ ਨੂੰ ਨਹੀਂ ਕਹੇਗਾ। ਪਰ ਪਿਆਰਿਓ, ਇਹ ਨਿਜ ਘਰ ਹੈ, ਇਹ ਜੋ ਹੈ, ਇਹ ਬਹੁਤ ਔਖਾ ਕਹਿ ਲਓ, ਇਹਦੇ ਵਾਸਤੇ ਬਹੁਤ ਅਸੰਭਵ ਹੋਇਆ ਹੋਇਆ ਮਨੁੱਖ ਵਾਸਤੇ, ਕਿਉਂਕਿ ਇਹਦਾ ਕਿਰਾਏ ਤੇ ਜੀ ਲੱਗ ਗਿਆ, ਇਹਦਾ ਕਿਰਾਏ ਦੇ ਘਰ ਤੇ ਜੀ ਲੱਗ ਗਿਆ। ਕਿਉਂ? ਇਹਨੂੰ ਪਤਾ ਹੀ ਨਹੀਂ ਆਪਣੇ ਘਰ ਦਾ ਕੀ ਸੁੱਖ ਹੁੰਦਾ। ਇਹਨੂੰ ਕਿਰਾਏ ਦੇ ਮਕਾਨ 'ਚ ਹੀ ਉੱਥੇ ਲੜੀ ਜਾਣਾ, ਝਿੜਕੀ ਝਿੜਕੀ ਜਾਣਾ ਤੇ ਦੁਖੀ ਹੋਈ ਜਾਣਾ। ਇਹਨੂੰ ਆਪਣੇ ਘਰ ਦੇ ਸੁੱਖਾਂ ਦਾ, ਆਨੰਦ ਦਾ ਪਤਾ ਹੀ ਨਹੀਂ ਹੈ, ਆਪਣੇ ਘਰ ਦੀ ਕੀ ਮੌਜ ਹੁੰਦੀ ਹੈ। ਗੁਰਬਾਣੀ ਇਹਨੂੰ ਕਹਿੰਦੀ ਹੈ, ਘਰ ਮੈਂ ਘਰ ਦਿਖਾਏ ਦੇ, ਸੋ ਸਤਿਗੁਰ ਪੁਰਖ ਸੁਜਾਨ। ਇਹਨੂੰ ਆਪਣਾ ਘਰ ਦਿਖਾ ਦੇਵੇ ਗੁਰੂ, ਇਹਨੂੰ ਦਿਖਾ ਦੇਵੇ ਕੋਈ ਸੰਤ ਮਹਾਂਪੁਰਸ਼ ਨੂੰ ਦਿਖਾ ਦੇਵੇ ਵੀ ਪਿਆਰਿਆ, ਤੂੰ ਜਿਹਨੂੰ ਘਰ ਸਮਝੀ ਬੈਠਾ ਹੈ, ਇਹ ਤਾਂ ਛੱਡ ਜਾਣਾ, ਇਹ ਤਾਂ ਖਾਲੀ ਕਰ ਦੇਣਾ। ਜੋ ਘਰ ਛੱਡ ਗਵਾਵਣਾ, ਸੋ ਲੱਗਾ ਮਨ ਮਾਹਿ। ਇਸ ਸਰੀਰ ਨੂੰ ਤੂੰ ਛੱਡ ਜਾਣਾ ਤੇ ਤੂੰ ਇਸ ਨੂੰ ਆਪਣੇ ਮਨ 'ਚ ਵਸਾ ਲਿਆ। ਜਿੱਥੇ ਜਾਏ ਤੁਧ ਵਰਤਣਾ, ਜਿੱਥੇ ਜਾ ਕੇ ਤੈਂ ਵਰਤ ਵਰਤਾ ਕਰਨਾ, ਰਹਿਣਾ ਪੱਕੇ ਤੌਰ ਤੇ, ਤਿਸ ਕੀ ਚਿੰਤਾ ਨਾਹਿ। ਉਹਦੀ ਤੂੰ ਕੋਈ ਚਿੰਤਾ ਨਹੀਂ ਕਰਦਾ। ਕਿਉਂ? ਉੱਥੇ ਵਰਤ ਵਰਤਾਵ ਹੋਰ ਚੀਜ਼ ਦਾ ਹੈ, ਇਹਨਾਂ ਪਦਾਰਥਾਂ ਦਾ ਵਰਤ ਵਰਤਾਵ ਨਹੀਂ ਹੈ ਉਸ ਘਰ 'ਚ, ਨਿਜ ਘਰ ਵਿੱਚ। ਇੱਥੇ ਅਸੀਂ ਵਰਤ ਵਰਤਾ ਕਰਦੇ ਹਾਂ ਚੀਜ਼ਾਂ ਦਾ, ਖਾਣ ਦਾ, ਲੈਣ ਦੇਣ ਦਾ ਕਰਦੇ। ਉੱਥੇ ਵਰਤਾਵ ਕਾਹਦਾ? ਮਹਾਰਾਜ ਕਹਿੰਦੇ, ਵਰਤਣ ਜਾ ਕੈ ਕੇਵਲ ਨਾਮ।
ਉਸ ਘਰ ਵਿੱਚ ਤੈਨੂੰ ਤਾਂ ਦਾਖਲਾ ਮਿਲ ਸਕਦਾ ਹੈ ਜੇ ਤੇਰੇ ਕੋਲੇ ਵਰਤਨ ਵਰਤਾਉਣ ਨੂੰ ਨਾਮ ਹੋਏਗਾ। ਨਾਮ ਕਹਿੰਦੇ ਨੇ ਪਰਮੇਸ਼ਰ ਉੱਤੇ ਪੂਰਨ ਵਿਸ਼ਵਾਸ ਨੂੰ, ਉਹਨੂੰ ਘਟ ਘਟ ਵਿੱਚ ਜਾਣ ਲੈਣਾ, ਉਹਦੇ ਵਿੱਚ ਆਪਣਾ ਆਪਾ ਖਤਮ ਕਰ ਦੇਣਾ। ਉਹ ਹੈ ਨਿਜ ਘਰ, ਜਿਹੜਾ ਅਚਲ ਹੈ, ਅਟਲ ਹੈ, ਅਮਰ ਹੈ, ਅਕਾਲ ਹੈ, ਏਕ ਹੈ। ਐਸਾ ਘਰ ਹੈ ਉਹ। ਉਸ ਘਰ 'ਚ ਜਾਣ ਵਾਸਤੇ ਤੈਨੂੰ ਨਾਮ ਹਾਸਲ ਕਰਨਾ ਪੈਣਾ ਹੈ। ਹੁਣ ਤੇਰੇ ਕੋਲੇ ਨਾਮ ਨਹੀਂ ਹੈ। ਤੂੰ ਗੁਰੂ ਧਾਰਨ ਕਰ ਲਿਆ ਹੋਏਗਾ, ਤੈਨੂੰ ਗੁਰਮੰਤਰ ਮਿਲ ਗਿਆ ਹੋਏਗਾ, ਬਾਣੀ ਮਿਲ ਗਈ, ਨਿਤਨੇਮ ਮਿਲ ਗਿਆ, ਕਕਾਰ ਮਿਲ ਗਏ ਹੋਣਗੇ, ਪਰ ਅਜੇ ਤੇਰਾ ਨਾਮ ਵਿੱਚ ਨਿਵਾਸ ਨਹੀਂ ਹੋਇਆ, ਕਿਉਂਕਿ ਅਜੇ ਤੂੰ ਉਸ ਘਰ ਦੇ ਸੁੱਖਾਂ 'ਚ ਪਿਆ ਹੋਇਆ, ਅਜੇ ਤੂੰ ਟੈਂਪਰੇਰੀ ਘਰ ਦੇ ਸੁੱਖਾਂ 'ਚ ਪਿਆ ਹੋਇਆ, ਅਜੇ ਤੈਨੂੰ ਉਹ ਪਿਆਰੇ ਲੱਗਦੇ ਨੇ। ਸੰਸਾਰ ਦੇ ਪਦਾਰਥ, ਜ਼ਮੀਨਾਂ, ਪੈਸਾ, ਖਾਣ ਪੀਣ ਦੇ, ਪਹਿਨਣ ਦੇ, ਰਹਿਣ ਸਹਿਣ ਦੇ ਕਿੰਨੇ ਇਹ ਬਣਾ ਲਏ ਇਹਨੇ, ਟੈਂਪਰੇਰੀ ਆਨੰਦ ਬਣਾ ਲਏ, ਜਿਹਨੂੰ ਆਨੰਦ ਕਹਿੰਦਾ। ਗਿਆਨਵਾਨ ਹੋਰ ਤਰੀਕੇ ਨਾਲ ਵੇਖਦਾ, ਤੇ ਜਿਹਦੀਆਂ ਅੱਖਾਂ ਤੇ ਪੱਟੀ ਬੰਨ੍ਹੀ ਹੋਈ ਆ, ਉਹ ਤਾਂ ਵੇਖਦਾ ਹੀ ਨਹੀਂ। ਉਹਨੂੰ ਤਾਂ ਜੋ ਮਿਲ ਗਿਆ ਕਹਿੰਦਾ ਵਧੀਆ ਹੀ ਵਧੀਆ। ਨਹੀਂ, ਅੱਖਾਂ ਤੋਂ ਪੱਟੀ ਖੋਲ੍ਹਣੀ ਪਈ। ਗੁਰੂ ਇਹਦੀਆਂ ਅੱਖਾਂ ਤੋਂ ਪੱਟੀ ਖੋਲ੍ਹਦਾ, ਗੁਰਬਾਣੀ ਇਹਦੀਆਂ ਅੱਖਾਂ ਤੋਂ ਪੱਟੀ ਖੋਲ੍ਹਦੀ ਹੈ। ਜੇ ਮਹਾਰਾਜ ਕਹਿੰਦੇ ਨਾ, ਏ ਸਰੀਰਾ ਮੇਰਿਆ, ਹਰ ਤੁਮ ਮੈਂ ਜੋਤ ਰੱਖੀ, ਤਾਂ ਤੂੰ ਜਗ ਮੈਂ ਆਇਆ। ਤੂੰ ਤੇਰੇ ਇਸ ਘਰ ਵਿੱਚ ਜੋਤ ਰੱਖੀ, ਤਾਂ ਤੈਨੂੰ ਇਸ ਜਗਤ ਦਿਖਾਈ ਦਿੱਤਾ। ਤੇ ਦੂਜੇ ਪਾਸੇ ਮਹਾਰਾਜ ਕਹਿੰਦੇ ਨੇ, ਮਨ ਤੂੰ ਜੋਤ ਸਰੂਪ, ਤੂੰ ਹੀ ਜੋਤ ਹੈ, ਜਿਹੜੀ ਜੋਤ ਰੱਖੀ ਸੀ ਉਹ ਤੂੰ ਨਹੀਂ, ਤੂੰ ਅਲੱਗ ਨਹੀਂ ਹੈ ਉਹ ਤੋਂ, ਤੂੰ ਹੀ ਹੈ ਉਹ। ਮਨ ਤੂੰ ਜੋਤ ਸਰੂਪ ਹੈ, ਉਹੀ ਜੋਤ ਤੂੰ ਹੈ। ਹੁਣ ਇੱਥੇ ਆਉਣਾ ਅਸੀਂ ਕਿ ਜਦੋਂ ਇੱਕ ਕਹਿ ਤਾ ਇਹਨੇ, ਫਿਰ ਉਹੀ ਹੋ ਗਿਆ, ਦੋ ਤਾਂ ਰਹੇ ਨਾ। ਇੱਕ ਕਹਿਣਾ ਬੜਾ ਔਖਾ। ਸੋ ਉਹਦੇ ਵਾਸਤੇ ਪਿਆਰਿਓ, ਇਹ ਜਿੰਨੀ ਵੀ ਗੁਰਬਾਣੀ ਹੈ, ਸੰਤ ਮਹਾਤਮਾ, ਪੂਰਨ ਮਹਾਤਮਾ, ਪੂਰਨ ਸੰਤ ਬ੍ਰਹਮ ਗਿਆਨੀ, ਜਿਹੜੇ ਉਸ ਘਰ 'ਚ ਵਾਸਾ ਕਰ ਗਏ, ਜਿਹੜੇ ਨਿੱਜ ਘਰ ਵਿੱਚ ਵਾਸਾ ਜਿਨ੍ਹਾਂ ਦਾ ਹੈ, ਉਹ ਉੱਚੀ ਉੱਚੀ ਪੁਕਾਰ ਪੁਕਾਰ ਕੇ ਕਹਿੰਦੇ ਨੇ, ਬਹੁ ਬਿਧ ਕਹਿਓ ਪੁਕਾਰ ਪੁਕਾਰ। ਇਹਨੂੰ ਪੁਕਾਰ ਪੁਕਾਰ ਕੇ ਕਹਿੰਦੇ ਨੇ, ਪਿਆਰਿਆ, ਤੂੰ ਇਸ ਟੈਂਪਰੇਰੀ ਘਰ ਨੂੰ, ਜਿਹ 'ਚ ਤੈਨੂੰ ਆਉਣਾ ਪੈਂਦਾ ਬੰਨ੍ਹੇ ਹੋਏ ਨੂੰ, ਕਰਮਾਂ ਦੇ ਬੰਨ੍ਹੇ ਹੋਏ ਨੂੰ ਸੰਗਲ ਪਾ ਕੇ ਤੈਨੂੰ ਇਸ ਘਰ 'ਚ ਛੱਡ ਦਿੱਤਾ ਜਾਂਦਾ। ਉਹ ਕਰਮਾਂ ਦੇ ਬੰਧਨ ਨੇ, ਉਹ ਇੱਛਾਵਾਂ ਨੇ ਇਹਦੀਆਂ, ਜਿਹੜੀਆਂ ਇਹਨੇ ਧਾਰਨ ਕੀਤੀਆਂ। ਦਾਸ ਨੇ ਇੱਕ ਬੀਬੀ ਨੂੰ ਪੁੱਛਿਆ ਕਿ ਤੇਰੇ ਕਿੰਨੇ ਬੱਚੇ ਨੇ? ਕਹਿਣ ਲੱਗੀ, ਤਿੰਨ ਬੱਚੇ ਨੇ। ਵਿਆਹੇ ਗਏ? ਕਹਿੰਦੀ, ਹਾਂ, ਵਿਆਹੇ ਗਏ। ਤੂੰ ਕਿੰਨੀ ਕੁ ਸੁਖੀ ਐ? ਕਹਿੰਦੀ, ਬਸ ਜੀ ਠੀਕ ਹੈ, ਟਾਈਮ ਪਾਸ ਹੋ ਰਿਹਾ, ਕਿਤਿਓਂ ਦੁੱਖ ਆ ਰਿਹਾ, ਕਿਤਿਓਂ ਸੁੱਖ ਆ ਰਿਹਾ ਐ। ਮੈਂ ਕਿਹਾ, ਹੁਣ ਤੂੰ ਹੋਰ ਬੱਚੇ ਪੈਦਾ ਕਰਕੇ ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ ਚਾਹੁੰਦੀ ਆ, ਵਿਆਹ ਕਰਨਾ ਚਾਹੁੰਦੀ ਆ? ਕਹਿੰਦੀ, ਬਿਲਕੁਲ ਵੀ ਨਹੀਂ, ਮੈਂ ਨਹੀਂ ਚਾਹੁੰਦੀ ਹੋਰ। ਮੈਂ ਕਿਹਾ, ਜੇ ਤੈਨੂੰ ਕੋਈ 10 ਕਰੋੜ ਦੇ ਦੇਵੇ? ਉਹ ਕਹਿੰਦੀ, ਚਾਹੇ ਦੁਨੀਆ ਦੇ ਦੇਵੇ ਮੈਨੂੰ, ਮੈਂ ਤਾਂ ਇਹ ਦੇਖ ਲਿਆ, ਸਾਰਾ ਸਵਾਦ ਦੇਖ ਲਿਆ, ਕੁਝ ਵੀ ਨਹੀਂ ਹੈ, ਕੋਈ ਪੁੱਛਦਾ ਹੀ ਨਹੀਂ ਹੈ ਬਾਅਦ ਚ। ਮੈਂ ਤਾਂ ਇੰਨਾ ਕੁਛ ਕੀਤਾ, ਇਹਨਾਂ ਬੱਚਿਆਂ ਵਾਸਤੇ ਕੀਤਾ, ਬਾਅਦ ਚ ਤਾਂ ਕੁਛ ਪਤਾ ਹੀ ਨਹੀਂ ਲੱਗਦਾ ਕੁਛ। ਮੈਂ ਕਿਹਾ, ਤੇਰੇ ਨਾਲ ਇਹ ਹੋਣਾ ਹੈ। ਕਹਿੰਦੀ, ਕਿਉਂ ਹੋਊਗਾ, ਮੈਂ ਨਹੀਂ ਕਰਨਾ ਚਾਹੁੰਦੀ। ਮੈਂ ਕਿਹਾ, ਇਹ ਸਰੀਰ 'ਚ ਨਹੀਂ ਕਰਨਾ ਚਾਹੁੰਦੀ, ਅਗਲੇ ਸਰੀਰ 'ਚ ਕਰਨਾ ਪੈਣਾ ਤੈਨੂੰ, ਕਿਉਂਕਿ ਤੂੰ ਕੋਈ ਇੰਤਜ਼ਾਮ ਨਹੀਂ ਕੀਤਾ ਆਪਣੇ ਨਿੱਜ ਘਰ ਦਾ। ਉਹ ਤਾਂ ਕੋਈ ਫਰਕ ਨਹੀਂ ਪੈਂਦਾ, ਮਨ 'ਚ ਤਾਂ ਇੱਛਾ ਹੈਗੀਆਂ ਸੰਸਾਰ ਦੀਆਂ ਜੇ, ਧੀਆਂ ਪੁੱਤਰਾਂ ਦੇ ਨਾਲ ਤਾਂ ਮਨ ਜੁੜਿਆ ਹੋਇਆ ਹੈ, ਵਾਸ਼ਨਾ ਜੁੜੀ ਹੋਈ ਹੈ, ਇਹਨਾਂ ਵਾਸ਼ਨਾ ਦਾ ਹੀ ਬੱਧਾ ਆਵੈ ਜਾਵੈ। ਇਹ ਜੇ ਤੂੰ ਚਲੀ ਗਈ ਸੰਸਾਰ ਤੋਂ, ਕਿਹੜਾ ਖਹਿੜਾ ਛੁੱਟ ਗਿਆ ਤੇਰਾ ਇਹਨਾਂ ਚੀਜ਼ਾਂ ਤੋਂ? ਮੁੜ ਕੇ ਫੇਰ ਜਨਮ ਤਿਆਰ ਹੈ, ਫੇਰ ਸਰੀਰ ਤਿਆਰ ਹੈ, ਫੇਰ ਵਿਆਹ, ਫੇਰ ਬੱਚੇ। ਹਾਂ, ਐ ਹੀ ਆ ਪਿਆਰਿਓ। ਅਸੀਂ ਹੁਣ ਨਹੀਂ ਚਾਹੁੰਦੇ ਕਿ ਅਸੀਂ ਹੁਣ ਐਸਾ, ਅਸੀਂ ਬਹੁਤ ਪੈਸਾ ਕਮਾ ਲਿਆ, ਬੱਚੇ ਸੈੱਟ ਕਰਤੇ ਤੇ ਆਹ ਹੋ ਗਿਆ, ਹੁਣ ਓਕੇ ਆ ਬਸ, ਹੁਣ ਨਹੀਂ ਕੁਝ ਕਰਨਾ ਚਾਹੁੰਦੇ। ਕਰਨਾ ਪਏਗਾ, ਫੇਰ ਕਰਨਾ ਪਏਗਾ, ਕਰਦੇ ਆਏ ਆ। ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਏ ਆਏ। ਇਹ ਰੱਬ ਦਾ ਗਰਭ ਹੈ ਇਹ। ਸਾਨੂੰ ਇਹ ਚ ਵਾਰ-ਵਾਰ ਆਉਣਾ ਪੈਂਦਾ ਹੈ। ਕੇਤਿਆਂ ਕੇ ਬਾਪ, ਕੇਤਿਆਂ ਕੇ ਬੇਟੇ, ਕੇਤੇ ਗੁਰ ਚੇਲੇ ਹੁਏ ਲਿਖੇ ਨੇ। ਕਿੰਨੀ ਵਾਰੀ ਕੋਈ ਬੇਟਾ ਬਣ ਗਿਆ, ਬਾਪ ਬਣ ਗਿਆ, ਧੀਆਂ ਬਣ ਗਈਆਂ, ਪੁੱਤਰ ਬਣ ਗਏ, ਬੜਾ ਕੁਝ ਬਣ ਗਏ, ਬਹੁਤ ਕੁਝ ਬਣਦਾ ਹੈ। ਬੰਨ੍ਹਿਆ ਹੋਇਆ ਕਰਮਾਂ ਦਾ, ਆਜ਼ਾਦ ਨਹੀਂ ਹੁੰਦਾ ਇਹ। ਜਦੋਂ ਆਜ਼ਾਦ ਹੋ ਗਿਆ, ਕਰਮਾਂ ਤੋਂ ਬੰਧਨ ਟੁੱਟ ਗਏ, ਕਿਹਨੂੰ ਮੁਕਤ ਹੋ ਗਿਆ ਕਹਿੰਦੇ, ਤੋੜੇ ਬੰਧਨ ਹੋਵੇ ਮੁਕਤ।
ਜਦੋਂ ਇਹ ਮੁਕਤ ਹੋ ਗਿਆ, ਫੇਰ ਇਹ ਸਿੱਧਾ ਆਪਣੇ ਨਿਜ ਘਰ 'ਚ ਜਾਏਗਾ। ਇਹ ਇਸ ਮਿੱਟੀ ਦੇ ਬਣੇ 'ਚ, ਪਾਣੀ ਮਿੱਟੀ ਦੇ ਬਣੇ ਘਰ 'ਚ ਨਹੀਂ ਆਏਗਾ ਫਿਰ, ਜਿਹੜਾ ਵਾਰ-ਵਾਰ ਛੱਡਣਾ ਪੈਂਦਾ ਇਹਨੂੰ, ਜਿਹਦੇ 'ਚ ਦੁੱਖ ਹੀ ਦੁੱਖ ਨੇ, ਇਹ ਇਹਦੇ ਵਿੱਚ ਨਹੀਂ ਆਏਗਾ ਫਿਰ। ਫੇਰ ਇਹ ਨਿਜ ਘਰ ਜਾਏਗਾ। ਨਿਜ ਘਰ ਮਹਿਲ ਪਾਵੋ ਸੁਖ ਸਹਜੇ, ਬਹੁਰ ਨਾ ਹੋਏਗੋ ਫੇਰਾ। ਸੋ ਪਿਆਰਿਓ, ਇਹ ਅੱਜ ਦਾ ਦਿਨ ਜਿਹੜਾ ਹੈ, ਇਹ ਭਾਦੋਂ ਮਹੀਨੇ ਦਾ ਆਖਰੀ ਦਿਨ ਹੈ। ਮਹਾਰਾਜ ਕਹਿੰਦੇ, ਸੇ ਭਾਦੋਏ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਜਿਹੜੇ ਗੁਰੂ ਨਾਲ ਪਿਆਰ ਕਰਦੇ ਨੇ ਤੇ ਗੁਰੂ ਦੀ ਬਾਣੀ ਨੂੰ ਮੰਨ ਲੈਂਦੇ ਨੇ ਤੇ ਤਿਆਗ ਕਰ ਦਿੰਦੇ ਨੇ ਪਦਾਰਥਾਂ ਦਾ, ਆਪਣੇ ਅੰਦਰੋਂ, ਦਿਲੋਂ ਅੰਦਰੋਂ ਧੁਰ ਤੋਂ ਤਿਆਗ ਕਰ ਦਿੰਦੇ ਨੇ। ਸੇ ਭਾਦੋਏ ਨਰਕ ਨਾ, ਉਹ ਫਿਰ ਦੂਜੇ ਭਾ 'ਚ ਫਸੇ ਹੋਏ ਇਸ ਨਰਕ ਰੂਪੀ ਸਰੀਰ 'ਚ ਨਹੀਂ ਆਉਣਗੇ। ਇਹ ਸਰੀਰ 'ਚ ਹੀ ਨਰਕ ਨੇ, ਇਹਦੇ ਵਿੱਚ ਹੀ ਦੁੱਖ ਨੇ, ਇਹਦੇ ਵਿੱਚ ਹੀ ਕਲੇਸ਼ ਨੇ। ਉਹਦੇ ਮੁਕਾਬਲੇ ਤੇ ਇਹ ਨਰਕ ਹੀ ਲੱਗਦਾ। ਉਸ ਆਨੰਦ ਦੇ ਮੁਕਾਬਲੇ ਤੇ, ਨਿਜ ਘਰ ਦੇ ਆਨੰਦ ਦੇ ਮੁਕਾਬਲੇ ਤੇ ਇਹ ਜਿਹੜਾ ਘਰ ਹੈ, ਇਹ ਨਰਕ ਹੀ ਹੁੰਦਾ ਹੈ, ਇਹ ਨਰਕ ਹੀ ਲੱਗਦਾ ਹੈ। ਇਹ ਨਰਕ ਹੀ ਕਿਹਾ ਹੈ, ਸੇ ਭਾਦੋਏ ਨਰਕ ਨਾ ਪਾਈਐ, ਮੁੜ ਕੇ ਇਸ ਸਰੀਰ ਵਿੱਚ ਨਹੀਂ ਆਏਗਾ, ਕਿਉਂਕਿ ਉੱਥੇ ਆਨੰਦ ਹੀ ਆਨੰਦ ਹੈ, ਉੱਥੇ ਖੁਮਾਰੀ ਖੁਮਾਰੀ ਹੈ ਜਿੱਥੇ, ਜਿਹਦੀ ਮਹਾਰਾਜ ਗੱਲ ਕਰਦੇ ਨਿਜ ਘਰ ਦੀ, ਜਿੱਥੇ ਨਾਮ 'ਚ ਇਹਦੀ ਸਥਿਤੀ ਹੋ ਜਾਂਦੀ। ਸੋ ਪਿਆਰਿਓ, ਇਹ ਜੋ ਬ੍ਰਹਮ ਵਿਚਾਰ ਹੈ ਗੁਰਬਾਣੀ ਦੇ ਆਧਾਰ ਤੇ ਜੋ ਅਸੀਂ ਕਰਦੇ ਹਾਂ, ਇਹਦਾ ਮਕਸਦ ਇਹੀ ਹੈ ਕਿ ਸਾਡਾ ਇਸ ਸਰੀਰ ਨਾਲੋਂ ਤੇ ਇਸ ਸਰੀਰ ਨਾਲ ਸੰਬੰਧ ਰੱਖਣ ਵਾਲਿਆਂ ਨਾਲੋਂ ਸਾਡਾ ਮੋਹ ਟੁੱਟ ਜਾਵੇ। ਅੰਦਰੋਂ ਜਿਨ ਕਾ ਮੋਹ ਟੁੱਟਾ, ਅੰਦਰੋਂ ਅੰਦਰੋਂ ਟੁੱਟ ਜਾਵੇ। ਬਾਹਰੋਂ ਅਸੀਂ ਕਹਿੰਦੇ ਹਾਂ, ਅੰਦਰੋਂ ਟੁੱਟ ਜਾਵੇ। ਕਹਿਤ ਕਬੀਰ ਸੁਨੋ ਰੇ ਸੰਤੋ, ਖੇਤ ਹੀ ਕਰੋ ਨਿਬੇਰਾ, ਹੁਣੇ ਟੁੱਟ ਜਾਵੇ। ਇਹ ਸਰੀਰ ਦੇ ਰਹਿੰਦਿਆਂ ਰਹਿੰਦਿਆਂ, ਇਸ ਖੇਤ ਦੇ ਰਹਿੰਦਿਆਂ ਰਹਿੰਦਿਆਂ, ਇਹਨੂੰ ਖੇਤ ਕਿਹਾ, ਖੇਤ, ਕਰਮਾਂ ਥੰਨੜਾ ਖੇਤ। ਇਸ ਖੇਤ ਦੇ ਰਹਿੰਦਿਆਂ ਰਹਿੰਦਿਆਂ ਇਸ ਸਰੀਰ ਦੇ ਵਿੱਚ ਹੀ ਨਿਬੇੜਾ ਕਰਨਾ ਪੈਣਾ। ਨਿਬੇੜਾ ਕਾਹਦਾ ਹੋਣਾ? ਨਿਬੇੜਾ ਹੋ ਜਾਣਾ ਸੱਚ ਦਾ ਤੇ ਝੂਠ ਦਾ। ਝੂਠ ਨੂੰ ਇਹਨੇ ਛੱਡ ਦੇਣਾ ਇਸ ਸਰੀਰ ਦੇ ਰਹਿੰਦੇ ਰਹਿੰਦੇ, ਤੇ ਸੱਚ ਨੂੰ ਇਹਨੇ ਜੱਫੀ ਪਾ ਲੈਣੀ ਹੈ। ਜੱਫੀ ਪਾ ਕੀ ਲੈਣੀ ਹੈ? ਇਹ ਸੱਚ ਰੂਪ ਹੈਗੀ, ਇਹਦੀ ਜੱਫੀ ਪਹਿਲਾਂ ਹੀ ਪਈ ਹੋਈ ਹੈ ਸੱਚ ਨਾਲ ਤਾਂ, ਇਹ ਤਾਂ ਪਹਿਲਾਂ ਹੀ ਸੱਤ ਸਰੂਪ ਹੈ। ਪਰ ਦੂਜੇ ਪਾਸੇ ਇਹਨੇ ਇੱਕ ਗਲਵੱਕੜੀ ਹੋਰ ਪਾ ਲਈ, ਦੂਜੇ ਪਾਸੇ ਬਾਂਹ ਕਰਕੇ ਝੂਠ ਨੂੰ। ਉਹ ਇਹਦੀ ਗਲਵੱਕੜੀ ਬਾਹਲੀ ਕੱਸੀ ਗਈ, ਉਹ ਪਿਆਰ ਵਾਲੀ ਗਲਵੱਕੜੀ ਜਿਹੜੀ ਆ ਉਹ ਢਿੱਲੀ ਪੈ ਗਈ। ਤੇ ਉਹ ਜਿੱਧਰ ਬਾਹਲਾ ਪਿਆਰ ਹੁੰਦਾ ਫਿਰ ਉੱਧਰ ਹੀ ਜਾਂਦਾ ਬੰਦਾ।
ਸੋ ਇਹ ਨਿਬੇੜਾ ਕਰ ਦੇਵੇ, ਫੇਰ ਕਹਿ, ਫੇਰ ਹੋ ਜਾਏਗਾ, ਅਬ ਕੀ ਬਾਰ ਬਖਸ਼ ਬੰਦੇ ਕੋ, ਹੁਣੇ ਹੁਣੇ ਬਖਸ਼ਾ ਲਵੇ ਨਿਬੇੜਾ ਕਰਕੇ। ਬਹੁੜ ਨਾ ਭਉਜਲ ਫੇਰਾ, ਮੁੜ ਕੇ ਇਹਦਾ ਫਿਰ ਇਸ ਭਵ ਜਲ ਵਿੱਚ, ਇਸ ਸਰੀਰ, ਇਹ ਸਰੀਰ ਹੀ ਭਵ ਜਲ ਹੈ, ਵਾਰ ਵਾਰ ਧਾਰਨ ਕਰਦਾ ਹੈ ਇਹ। ਇਹ ਮਾਇਆ ਮੰਡਲ ਚ ਆਉਂਦਾ, ਇਹ ਹੀ ਭਵ ਜਲ ਹੈ, ਇਹ ਹੀ ਦੁੱਖਾਂ ਦਾ ਘਰ ਹੈ। ਇਹਦੇ ਵਿੱਚੋਂ ਇਹ ਨਿਕਲ ਜਾਵੇ, ਇਹਦਾ ਨਿਬੇੜਾ ਹੋ ਜਾਵੇ, ਇਹਦਾ ਖਹਿੜਾ ਛੁੱਟ ਜਾਵੇ। ਇਹਦੇ ਵਾਸਤੇ ਹੀ ਸਾਰੀਆਂ ਵਿਚਾਰਾਂ ਨੇ, ਇਹਦੇ ਵਾਸਤੇ ਸਾਰੇ ਗ੍ਰੰਥ ਨੇ, ਇਹਦੇ ਵਾਸਤੇ ਸਾਧੂ ਮਹਾਤਮਾ ਉੱਚੀ ਉੱਚੀ ਪੁਕਾਰ ਪੁਕਾਰ ਕਹਿੰਦੇ ਨੇ। ਫਰੀਦਾ ਕੁਕਿੰਦਿਆਂ ਚਗਿੰਦਿਆਂ ਮੱਤੀ ਦਿੰਦਿਆਂ ਨਿਤ, ਜੋ ਸ਼ੈਤਾਨ ਵੰਜਾਇਆ ਸੇ ਕਿਤ ਫੇਰੇ ਚਿੱਤ। ਉਹ ਝੂਠ ਨੇ ਇਹਨੂੰ ਫੜ ਲਿਆ, ਕਲਯੁਗ ਨੇ ਇਹਨੂੰ ਫੜ ਲਿਆ, ਮਾਇਆ ਨੇ ਇਹਨੂੰ ਫੜ ਲਿਆ, ਕਹਿੰਦੇ ਸ਼ੈਤਾਨ ਨੇ ਫੜ ਲਿਆ। ਸ਼ੈਤਾਨ ਤਾਂ ਚਲੋ ਕੋਈ ਹੋਊਗਾ ਨਹੀਂ ਹੋਊਗਾ, ਸ਼ੈਤਾਨ ਆਹੀ ਹੈ ਜਿਹੜਾ ਮਨ ਇਹਦਾ ਮਾਇਆ 'ਚ ਲੱਗ ਕੇ ਸ਼ੈਤਾਨ ਬਣ ਜਾਂਦਾ। ਇਹੀ ਮਨ ਗੁਰੂ ਨਾਲ ਹੇਤ ਕਰਕੇ ਉਹਦਾ ਰੂਪ ਬਣ ਜਾਂਦਾ ਹੈ। ਮਨ ਦਾ ਤਾਂ ਕੋਈ ਰੂਪ ਹੈ ਨਹੀਂ ਆਪਣਾ। ਮਾਇਆ ਦੇ ਨਾਲ ਲੱਗ ਗਿਆ, ਮਾਇਆ ਵਰਗਾ ਬਣ ਗਿਆ। ਗੁਰੂ ਦੀ ਸੰਗਤ 'ਚ ਆ ਗਿਆ, ਗੁਰੂ ਵਰਗਾ ਬਣ ਜਾਂਦਾ। ਸੋ ਪਿਆਰਿਓ, ਗੁਰੂ ਦੀ ਸੰਗਤ 'ਚ ਰਹੋ, ਗੁਰਬਾਣੀ ਦੀ ਸੰਗਤ 'ਚ ਰਹੋ, ਸੱਤ ਦੀ ਸੰਗਤ 'ਚ ਰਹੋ, ਤਾਂ ਸਾਨੂੰ ਆਪਣਾ ਨਿਜ ਘਰ ਪ੍ਰਾਪਤ ਹੋ ਜਾਵੇ। ਗੁਰੂ ਮਹਾਰਾਜ ਕਿਰਪਾ ਕਰਨ ਸਾਡੇ ਉੱਤੇ, ਸਾਡੀਆਂ ਇਹ ਬੇਨਤੀਆਂ ਪ੍ਰਵਾਨ ਕਰਨ। ਸੋ ਇੰਨੀਆਂ ਹੀ ਬੇਨਤੀਆਂ, ਇੰਨੀ ਹੀ ਵਿਚਾਰ ਪ੍ਰਵਾਨ ਕਰਨੀ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।